ਦਰਬਾਰ ਸਾਹਿਬ ਜਾ ਰਹੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ ਆ। ਸਲੀਪਰ ਬੱਸ ਸੀਗੀ ਜਿਸ ਦੇ ਵਿੱਚ ਸ਼ਰਧਾਲੂ ਸੁੱਤੇ ਪਏ ਸੀਗੇ, ਪਰ ਜਦੋਂ ਭਿਆਨਕ ਹਾਦਸਾ ਵਾਪਰਦਾ ਆ ਤਾਂ ਮੌਕੇ ਤੇ ਹੀ ਕਈ ਸ਼ਰਧਾਲੂਆਂ ਦੀ ਜਾਨ ਚਲੇਗੀ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਮੱਧ ਪ੍ਰਦੇਸ਼ ਦੀ ਇਹ ਬੱਸ ਦੱਸੀ ਜਾ ਰਹੀ ਹੈ ਜਿਹੜੀ ਹਰਿਦੁਆਰ ਸਾਹਿਬ ਤੋਂ ਦਰਬਾਰ ਸਾਹਿਬ ਜਿਹੜੀ ਆ ਮੱਥਾ ਟੇਕਣ ਆ ਰਹੇ ਸੀਗੇ ਸੰਗਤ, ਤਾਂ ਰਸਤੇ ਦੇ ਵਿੱਚ ਹੀ ਇਹਨਾਂ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ। ਤਾਂ ਟਰਾਲੇ ਦੇ ਨਾਲ ਭਿਆਨਕ ਟੱਕਰ ਹੋਈ ਹੈ, ਜਿਹੜੀ ਲੋਹੇ ਦੀਆਂ ਸ਼ੀਟਾਂ ਲੈ ਕੇ ਜਾ ਰਿਹਾ ਸੀਗਾ ਟਰਾਲਾ, ਤਾਂ ਉਸ ਦੇ ਵਿੱਚ ਜਦੋਂ ਬੱਸ ਵੱਜਦੀ ਤਾਂ ਉਸ ਦੇ ਦੋ ਟੋਟੇ ਹੋ ਜਾਂਦੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਭਿਆਨਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ਼ਰਧਾਲੂਆਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਜਿੱਥੇ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਤਾਂ ਕਈ ਸ਼ਰਧਾਲੂਆਂ ਦੀ ਇਸ ਦੇ ਵਿੱਚ ਜਾਨ ਚਲੇ ਗਈ ਹੈ ਤੇ ਕਈ ਸ਼ਰਧਾਲੂ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਬੱਸ ਦੇ ਪਰਖੱਜੇ ਉੱਡੇ ਹੋਏ ਨੇ, ਕਿਸ ਤਰ੍ਹਾਂ ਬੱਸ ਦੇ ਜਿਹੜੇ ਆ ਖਿਲਾਰੇ ਪਏ ਨੇ। ਹਾਲਾਂਕਿ ਸ਼ਰਧਾਲੂ ਵਿੱਚ ਸੁੱਤੇ ਪਏ ਹੋਣਗੇ, ਉਹਨਾਂ ਨੂੰ ਤਾਂ ਅੰਦਾਜ਼ਾ ਵੀ ਨਹੀਂ ਹੋਣਾ ਕਿ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਣਾ ਆ। ਤਾਂ ਟਰਾਲੇ ਦੇ ਵਿੱਚ ਇਹ ਬੱਸ ਟਕਰਾ ਜਾਂਦੀ ਹੈ, ਜਿਸ ਦੇ ਬਾਅਦ ਤਸਵੀਰਾਂ ਦੇਖੋ, ਖੌਫਨਾਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੁਰਾ ਹਾਲ ਹੋ ਗਿਆ ਬੱਸ ਦਾ, ਜਿੱਥੇ ਬੱਸ ਦੇ ਪਰਖੱਜੇ ਉੱਡ ਗਏ, ਬੱਸ ਬੁਰੇ ਤਰੀਕੇ ਦੇ ਨਾਲ ਖਿਲਰ ਗਈ ਆ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਟਰਾਲਾ ਜਿਹੜਾ ਆ ਲੋਹੇ ਦੀਆਂ ਸ਼ੀਟਾਂ ਲੈ ਕੇ ਜਾ ਰਿਹਾ ਹੁੰਦਾ, ਜਿਸ ਦੇ ਪਿੱਛੇ ਦੀ ਬੱਸ ਬੁਰੇ ਤਰੀਕੇ ਦੇ ਨਾਲ ਟਕਰਾਂਦੀ। ਹਾਲਾਂਕਿ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿ ਕਿਉਂ ਅਜਿਹਾ ਐਕਸੀਡੈਂਟ ਹੋਇਆ, ਕਿ ਬੱਸ ਦਾ ਡਰਾਈਵਰ ਜਿਹੜਾ ਉਸਨੂੰ ਨੀਂਦ ਦੀ ਝਪਕੀ ਲੱਗ ਗਈ ਜਾਂ ਫਿਰ ਟਰਾਲੇ ਵਾਲੇ ਦੀ ਕਿਤੇ ਨਾ ਕਿਤੇ ਗਲਤੀ ਆ। ਤਾਂ ਇਹ ਜਿਹੜੇ ਆ ਜਾਣਕਾਰੀ ਨਿਕਲ ਕੇ ਸਾਹਮਣੇ ਆਉਣੀ ਬਾਕੀ ਆ, ਪਰ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪ੍ਰਮਾਤਮਾ ਦੇ ਘਰ ਜਾ ਰਹੇ ਸੀਗੇ ਤਾਂ ਅਜਿਹਾ ਹਾਦਸਾ ਇਹਨਾਂ ਦੇ ਨਾਲ ਵਾਪਰ ਗਿਆ। ਤਾਂ ਅਜਿਹਾ ਕਿਸੇ ਨਾਲ ਵੀ ਨਾ ਹੋਵੇ, ਕਿਉਂਕਿ ਦੇਖੋ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਇਹ ਲੋਕ ਜਿਹੜੇ ਆ ਯਾਤਰਾ ਕਰਦੇ ਨੇ, ਟਾਈਮ ਕੱਢਦੇ ਨੇ, ਟਾਈਮ ਚੋਂ ਟਾਈਮ ਕੱਢ ਕੇ ਵੱਖੋ ਵੱਖਰੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ ਜਾਂਦੇ ਨੇ, ਪਰ ਅਜਿਹੇ ਹਾਦਸੇ ਜਿਹੜੇ ਆ ਉਹ ਲਗਾਤਾਰ ਹੁੰਦੇ ਨੇ। ਪਿਛਲੇ ਦਿਨੀ ਵੀ ਹਰਿਆਣਾ ਦੇ ਨੂੰਹ ਦੇ ਵਿੱਚ ਹਾਦਸਾ ਵਾਪਰ ਗਿਆ ਸੀਗਾ, ਜਿੱਥੇ ਪੰਜਾਬ ਦੇ ਕਈ ਲੋਕ ਜਿਹੜੇ ਆ ਉੱਥੇ ਆਪਣੀ ਜਾਨ ਉਹਨਾਂ ਨੇ ਗਵਾ ਲਈ ਸੀਗੀ, ਜਦੋਂ ਬਰਿੰਦਾਵਨ ਜਿਹੜੇ ਆ ਉਹ ਮੱਥਾ ਟੇਕ ਕੇ ਵਾਪਸ ਆ ਰਹੇ ਸੀਗੇ। ਤਾਂ ਅਜਿਹਾ ਹੀ ਹਾਦਸਾ ਜਿਹੜਾ ਹੁਣ ਇਸ ਜਿਹੜੀ ਆ ਬੱਸ ਦੇ ਨਾਲ ਵਾਪਰ ਗਿਆ। ਹਾਲਾਂਕਿ ਬੱਸ ਇੱਕ ਪਰਿਵਾਰਕ ਮੈਂਬਰਾਂ ਵੱਲੋਂ ਕਰਾਈ ਸੀ, ਰਿਸ਼ਤੇਦਾਰਾਂ ਵੱਲੋਂ ਕਰਵਾਈ ਸੀ ਜਾਂ ਫਿਰ ਇਲਾਕੇ ਦੀ ਬੱਸ ਸੀ, ਇਹ ਜਾਣਕਾਰੀ ਨਿਕਲ ਕੇ ਆਉਣੀ ਸਾਹਮਣੇ, ਪਰ ਕਿਤੇ ਨਾ ਕਿਤੇ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ। ਮੌਕੇ ਤੇ ਹੀ ਨਾ ਸ਼ਰਧਾਲੂਆਂ ਦੀ ਜਾਨ ਚਲੇ ਗਈ ਹੈ, ਕਈ ਸ਼ਰਧਾਲੂਆਂ ਨੇ ਆਪਣੀ ਜਾਨ ਗਵਾ ਲਈ ਹੈਗੀ ਆ। ਤਾਂ ਤਸਵੀਰਾਂ ਦੇਖ ਸਕਦੇ ਤੁਸੀਂ, ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੇਹੱਦ ਹੀ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਇਹਨਾਂ ਸ਼ਰਧਾਲੂਆਂ ਦੀ ਜਾਨ ਚਲੇ ਗਈ ਹੈ। ਤਾਂ ਭਿਆਨਕ ਹਾਦਸਾ ਵਾਪਰਿਆ, ਟਰਾਲੇ ਦੇ ਪਿੱਛੇ ਬੁਰੇ ਤਰੀਕੇ ਦੇ ਨਾਲ ਬੱਸ ਟਕਰਾਉਂਦੀ ਹੈ, ਜਿਸ ਦੇ ਬਾਅਦ ਬੱਸ ਦੇ ਪਰਖੱਜੇ ਉੱਡ ਜਾਂਦੇ ਨੇ, ਬੱਸ ਦੇ ਦੋ ਹਿੱਸੇ ਹੋ ਜਾਂਦੇ ਨੇ। ਤਾਂ ਮੌਕੇ ਤੇ ਹੀ ਕਈ ਸ਼ਰਧਾਲੂਆਂ ਦੀ ਜਾਨ ਚਲੇ ਗਈ ਹੈ ਤੇ ਕਈ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਲਿਆ ਗਿਆ। ਤਾਂ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਬੁਰੇ ਤਰੀਕੇ ਦੇ ਨਾਲ ਬੱਸ ਦੇ ਪਰਖੱਜੇ ਉੱਡੇ ਨੇ, ਬੱਸ ਦੇ ਦੋ ਟੋਟੇ ਹੋ ਚੁੱਕੇ ਨੇ, ਟਰਾਲੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਬੱਸ ਟਕਰਾਈ ਆ। ਤਾਂ ਤਸਵੀਰਾਂ ਦੇਖ ਸਕਦੇ ਤੁਸੀਂ, ਕਾਫੀ ਭਿਆਨਕ ਤਸਵੀਰਾਂ ਜਿਹੜੀਆਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।